ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਾਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਬਾਈ ਮੱਕੀ ਦੇ ਰੇਟਾਂ ਤੋਂ, ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗਿੱਲੀ ਮੱਕੀ ਦੀ। ਗਿੱਲੀ ਮੱਕੀ ਦਾ ਰੇਟ ਰਿਹਾ ਬਾਈ ਗਿਆਰਾਂ ਸੌ ਰੁਪਈਏ ਤੋਂ ਲੈ ਕੇ ਸਤਾਰਾਂ ਸੌ ਰੁਪਈਏ ਤੱਕ। ਸੁੱਕੀ ਮੱਕੀ ਦਾ ਰੇਟ ਰਿਹਾ ਬਾਈ ਅਠਾਰਾਂ ਸੌ ਰੁਪਈਏ ਤੋਂ ਲੈ ਕੇ ਬਾਈ ਸੌ ਤੇ ਵੀਹ ਰੁਪਈਆਂ ਤੱਕ। ਇਹਦੇ ਵਿੱਚ ਨਾਭਾ, ਪਾਤੜਾਂ, ਸੰਗਰੂਰ, ਸਮਾਣਾ ਤੇ ਜਗਰਾਉਂ ਮੰਡੀ ਅਟੈਚ ਨੇ। ਇਹ ਸਾਰੀਆਂ ਮੰਡੀਆਂ ਦਾ ਰੇਟ ਹੈ ਜੀ। ਸੌ ਪੰਜਾਹ ਦਾ ਵੱਟਾ ਮੰਡੀ ਅਨੁਸਾਰ ਹੋ ਸਕਦਾ, ਇਹ ਤੋਂ ਵੱਧ ਨਹੀਂ। ਉਸ ਤੋਂ ਬਾਅਦ ਜੇ ਗੱਲ ਕਰੀਏ ਮੂੰਗੀ ਦੇ ਰੇਟਾਂ ਦੀ, ਮੂੰਗੀ ਦੇ ਰੇਟ ਰਹੇ ਬਾਈ ਅੜਤਾਲੀ ਸੌ ਰੁਪਈਏ ਤੋਂ ਲੈ ਕੇ ਸਾਢੇ ਬਹੱਤਰ ਸੌ ਰੁਪਈਏ ਤੱਕ। ਜਿਹੜੇ ਪੰਜਾਬ ਦੀ ਮਾਰਕੀਟ ਦੇ ਵਿੱਚ ਐਵਰੇਜ ਰੇਟ ਲੱਗਿਆ ਬਾਈ, ਉਹ ਅਠਾਹਠ ਸੌ ਸਤਾਹਠ ਸੌ ਰੁਪਈਏ ਦੇ ਵਿੱਚ ਐਵਰੇਜ ਰੇਟ ਲੱਗਿਆ। ਅਤੇ ਜਿਹੜੀ ਗਿੱਲੀ ਮੂੰਗੀ ਹੈ, ਉਹਦਾ ਰੇਟ ਪੈਂਤੀ ਸੌ ਰੁਪਈਏ ਤੋਂ ਲੈ ਕੇ ਅੜਤਾਲੀ ਸੌ ਰੁਪਈਏ ਤੱਕ ਗਿੱਲੀ ਮੂੰਗੀ ਦਾ ਰੇਟ ਲੱਗਿਆ ਜੀ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਬਾਈ ਬਾਸਮਤੀ ਦਿਆਂ ਰੇਟਾਂ ਦੀ। ਬਾਸਮਤੀ ਦੀ ਜਿਹੜੀ ਆਲ ਓਵਰ ਕੰਡੀਸ਼ਨ ਚੱਲ ਰਹੀ ਹੈ ਬਾਈ, ਪੰਦਰਾਂ ਸੌ ਨੌ ਜਿਹੜੀ ਨਵੀਂ ਆ ਰਹੀ ਆ, ਉਹਦਾ ਰੇਟ ਚੱਲ ਰਿਹਾ ਸਤਾਈ ਸੌ ਰੁਪਈਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਈਏ। ਜਿਵੇਂ ਹੁਣ ਗੱਲ ਕਰੀਏ ਨਰੇਲਾ ਮੰਡੀ ਦੀ, ਇੱਥੇ ਪੰਦਰਾਂ ਸੌ ਨੌ ਲੱਗਿਆ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਰੁਪਈਏ। ਅਠਾਰਾਂ ਸੰਤਾਲੀ ਲੱਗਿਆ ਬਾਈ ਉਨੱਤੀ ਸੌ ਰੁਪਈਏ, ਸਾਬਰਮਤੀ ਲੱਗਿਆ ਬਾਈ ਸੌ ਰੁਪਈਏ, ਸੁਗੰਧਾ ਲੱਗਿਆ ਤੇਈ ਸੌ ਰੁਪਈਏ, ਸਤਾਰਾਂ ਅਠਾਰਾਂ ਲੱਗਿਆ ਬੱਤੀ ਸੌ ਤੋਂ ਲੈ ਕੇ ਸਾਢੇ ਪੈਂਤੀ ਸੌ ਰੁਪਈਏ ਤੱਕਰ ਅੱਜ ਪੰਦਰਾਂ ਸੌ ਨੌ ਦੀ ਅਤੇ ਅਠਾਰਾਂ ਸੰਤਾਲੀ ਦੀ ਆਵਕ ਹੋਈ ਹੈ। ਉਸ ਤੋਂ ਬਾਅਦ ਜੇ ਗੱਲ ਕਰੀਏ ਬੁਲੰਦ ਸ਼ਹਿਰ, ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਇਕੱਤੀ ਰੁਪਈਏ, ਡਬਾਈ ਮੰਡੀ ਅਠਾਈ ਸੌ ਤੋਂ ਤਿੰਨ ਹਜ਼ਾਰ, ਕਰਨਾਲ ਮੰਡੀ ਉਨੱਤੀ ਸੌ ਚਾਲੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਗੁੜਮੁਕਤੇਸ਼ਵਰ ਮੰਡੀ ਦੀ, ਇਹ ਲੱਗਿਆ ਉਨੱਤੀ ਸੌ ਅਤੇ ਪੈਂਹਠ ਰੁਪਈਆਂ ਤੱਕਰ ਅੱਜ ਪੰਦਰਾਂ ਸੌ ਨੌ ਸੇਲ ਹੋਈ ਹੈ ਜੀ। ਇਹ ਮਾਰਕੀਟ ਦੀ ਕੰਡੀਸ਼ਨ ਚੱਲ ਰਹੀ ਵੀ ਹਾਲ ਦੀ ਘੜੀ। ਕਈ ਐਵੇਂ ਅਫਵਾਹਾਂ ਉਡਾਈ ਜਾਂਦੇ ਵੀ ਪਤਾ ਨਹੀਂ ਕੀ ਹੋ ਗਿਆ ਮਾਰਕੀਟ ਦੇ ਵਿੱਚ। ਮਾਰਕੀਟ ਬਈ ਹਾਲ ਦੀ ਘੜੀ ਸਟੇਬਲ ਚੱਲ ਰਹੀ ਹੈ, ਪਰ ਅਠਾਰਾਂ ਸੰਤਾਲੀ ਦਾ ਰੇਟ ਚੰਗਾ ਮਿਲ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ, ਅਤੇ ਕਣਕ ਦੇ ਰੇਟਾਂ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਜਾਬ ਦੀਆਂ ਮੰਡੀਆਂ ਦੀ। ਅੰਮ੍ਰਿਤਸਰ ਮੰਡੀ ਛੱਬੀ ਸੌ ਤੇ ਤੀਹ ਰੁਪਈਏ, ਕੋਟਕਪੂਰਾ ਮੰਡੀ ਪੱਚੀ ਸੌ ਅੱਸੀ ਰੁਪਈਏ, ਖੰਨਾ ਮੰਡੀ ਛੱਬੀ ਸੌ ਤੇ ਪੱਚੀ ਰੁਪਈਏ ਜੀ, ਮੁਕਤਸਰ ਮੰਡੀ ਪੱਚੀ ਸੌ ਤੇ ਸੱਠ ਰੁਪਈਏ ਬਾਈ, ਕੋਇੰਬਟੂਰ ਮੰਡੀ ਉਨੱਤੀ ਸੌ ਸੱਠ ਰੁਪਈਏ, ਗੰਗਾਨਗਰ ਮੰਡੀ ਛੱਬੀ ਸੌ ਪੱਚੀ ਰੁਪਈਏ, ਬੇਤਲੂ ਮੰਡੀ ਛੱਬੀ ਸੌ ਰੁਪਈਏ ਅਤੇ ਅਲੀਗੜ੍ਹ ਮੰਡੀ ਪੱਚੀ ਸੌ ਤੇ ਵੀਹ ਰੁਪਈਏ ਰਿਹਾ ਜੀ। ਹੁਣ ਇਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਦਿੱਲੀ ਮੰਡੀ ਦੀ, ਦਿੱਲੀ ਮੰਡੀ ਦੇ ਵਿੱਚ ਤਿੰਨਾਂ ਲਾਈਨਾਂ ਦਾ ਰੇਟ ਰਿਹਾ ਸਤਾਈ ਸੌ ਤੇ ਪੰਤਾਲੀ ਰੁਪਈਏ, ਇਹ ਬੋਲੀ ਦਾ ਰੇਟ ਹੈ ਬਾਈ। ਹੁਣ ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਸਰ੍ਹੋਂ ਦੇ ਰੇਟਾਂ ਦੀ, ਸਰ੍ਹੋਂ ਦੇ ਰੇਟਾਂ ਦੇ ਵਿੱਚ ਬਾਈ ਜੈਪੁਰ ਮੰਡੀ ਲੱਗੀ ਹੈ ਇਕਹੱਤਰ ਸੌ ਤੇ ਪਝੱਤਰ ਰੁਪਈਏ। ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜੀ ਵਪਾਰੀ ਦੀ ਖਰੀਦ ਹੈ ਸਾਢੇ ਅਠਾਹਠ ਸੌ ਰੁਪਈਏ ਦੀ ਸੀ ਬਾਈ, ਅਤੇ ਜ਼ਿਮੀਂਦਾਰ ਦੇ ਕੋਲੋਂ ਖਰੀਦ ਜਿਹੜੀ ਹੋਈ ਹੈ ਉਹ ਸਾਢੇ ਛਿਆਹਠ ਸਤਾਹਠ ਸੌ ਰੁਪਈਏ ਦੇ ਵਿੱਚ ਖਰੀਦ ਹੋਈ ਹੈ। ਇਹੀ ਹਾਲ ਹਰਿਆਣੇ ਦੀਆਂ ਮੰਡੀਆਂ। ਜਿਵੇਂ ਹੁਣ ਆਪਾਂ ਗੱਲ ਕਰੀਏ ਸਰਸਾ ਮੰਡੀ ਦੀ, ਸਰਸਾ ਮੰਡੀ ਦੇ ਵਿੱਚ ਕੱਲ੍ਹ ਦਾ ਜਿਹੜਾ ਰੇਟ ਰਿਹਾ ਉਹ ਚੌਂਹਠ ਸੌ ਤੋਂ ਲੈ ਕੇ ਸਤਾਹਠ ਸੌ ਰੁਪਈਏ ਤੱਕ ਰਿਹਾ ਜੀ। ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਇੱਕ ਉਦਾਹਰਨ ਤੌਰ 'ਤੇ ਤੁਹਾਨੂੰ ਦੱਸ ਦਈਏ, ਜਿਵੇਂ ਅੰਮ੍ਰਿਤਸਰ ਮੰਡੀ ਸੀਗੀ, ਅੰਮ੍ਰਿਤਸਰ ਮੰਡੀ ਦਾ ਜਿਹੜਾ ਰੇਟ ਰਿਹਾ ਉਹ ਤਰੇਹਠ ਸੌ ਤੋਂ ਰੁਪਈਏ ਛਿਆਹਠ ਸੌ ਰੁਪਈਏ ਤੱਕ ਰਿਹਾ। ਇਹ ਸੀਗੇ ਜੀ ਅੱਜ ਦੇ।